ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਕਰਾਂਗੇ ਅਗਲੇ 7-8 ਦਿਨਾਂ ਦੀ, ਯਾਨੀ ਕਿ ਨਵੇਂ ਸਾਲ ਦੇ ਪਹਿਲੇ ਮਹੀਨੇ ਦੇ ਪਹਿਲੇ ਹਫ਼ਤੇ ਦੇ ਦਰਮਿਆਨ ਤੱਕ ਮੌਸਮ ਪੰਜਾਬ ਦਾ, ਹਰਿਆਣਾ ਦਾ, ਰਾਜਸਥਾਨ ਦਾ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਸੋ ਇਸ ਲਈ ਦੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। 29 ਦਸੰਬਰ ਦਾ ਅੱਜ ਦਿਨ ਹੈ ਤੇ ਸਵੇਰ ਆਪਣੇ ਆਥਣ ਦੇ ਲਗਭਗ 7 ਵਜਣ ਜਾ ਰਹੇ ਨੇ। ਪੰਜਾਬ ਦੀ ਗੱਲ ਕਰੀਏ, ਮੌਸਮ ਇਸ ਵੇਲੇ ਦੇਖ ਸਕਦੇ ਹਾਂ ਕਿ ਲਗਭਗ ਬਹੁਤੇ ਖੇਤਰਾਂ ਦੇ ਵਿੱਚ ਸਾਫ਼ ਹੀ ਹੈ। ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਧੁੱਪ ਅੱਜ ਲੱਗੀ ਹੈ, ਹਾਲਾਂਕਿ ਸਵੇਰ ਵੇਲੇ ਧੁੰਦ ਜਿਹੜੀ ਹੈ ਕਾਫੀ ਸੰਘਣੀ ਪਈ ਹੋਈ ਸੀ ਤੇ ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਔਰ ਲਹਿੰਦੇ ਵਾਲੇ ਪਾਸੇ, ਯਾਨੀ ਕਿ ਪਾਕਿਸਤਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਸੰਘਣੀ ਧੁੰਦ ਆ ਜਿਹੜੀ ਸ਼ਾਮ ਤੱਕ ਵੀ ਕੁਝ ਖੇਤਰਾਂ ਦੇ ਵਿੱਚ ਦਰਜ ਹੋਈ ਹੈ। ਧੁੱਪ ਕੁਝ ਖੇਤਰਾਂ ਦੇ ਵਿੱਚ ਨਹੀਂ ਦਰਸ਼ਨ ਹੋਈ। ਸੋ ਆਉਂਦੇ ਦਿਨਾਂ ਦੇ ਦਰਮਿਆਨ ਜੀ ਅਗਲੇ ਜਿਹੜੇ 3-4 ਦਿਨ ਹੋਣਗੇ, ਯਾਨੀ ਕਿ ਕੱਲ੍ਹ 30 ਤਰੀਕ ਹੈ, 30, 31 ਦਸੰਬਰ ਔਰ ਨਵੇਂ ਸਾਲ ਦੇ ਪਹਿਲੇ 2 ਦਿਨ 1-2 ਜਨਵਰੀ ਤੱਕ ਇਹ ਧੁੰਦ ਦਾ ਜਿਹੜਾ ਅਲਰਟ ਆ ਉਹ ਜਾਰੀ ਕਰ ਦਿੱਤਾ ਗਿਆ। ਸੰਘਣੀ ਧੁੰਦ ਜ਼ਮੀਨੀ ਲੈਵਲ 'ਤੇ ਦਰਜ ਹੋਏਗੀ, ਕਿਉਂਕਿ ਮੀਂਹ ਦਰਜ ਹੋਏ ਨੇ ਤਗੜੇ ਅਤੇ ਜਿਹਦੇ ਕਰਕੇ ਨਮੀ ਜਿਹੜੀ ਆ ਬਣੀ ਹੋਈ ਹੈ ਅਤੇ ਆਉਂਦੇ ਦਿਨਾਂ ਦੇ ਦਰਮਿਆਨ ਫਿਰ ਧੁੰਦ ਜਿਹੜੀ ਆ ਜ਼ਮੀਨੀ ਤੌਰ 'ਤੇ ਲਗਭਗ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋਵੇਗੀ। ਪਰ ਜਿਵੇਂ ਜਿਵੇਂ ਸੂਰਜ ਚੜ੍ਹੇਗਾ, ਯਾਨੀ ਕਿ ਦਿਨ ਨਿਕਲੇਗਾ, ਤੇ ਫਿਰ ਧੁੱਪ ਵੀ ਬਹੁਤੇ ਖੇਤਰਾਂ ਦੇ ਵਿੱਚ ਲੱਗੇਗੀ। ਪੰਜਾਬ ਦੇ ਸੰਘਣੀ ਧੁੰਦ ਦੇ ਅਲਰਟ ਆ ਜਿਹੜੇ ਮੌਸਮ ਵਿਭਾਗ ਨੇ ਕੁੱਲ ਮਿਲਾ ਕੇ ਜਾਰੀ ਕਰਤੇ ਨੇ। ਆਉਂਦੇ ਦਿਨਾਂ ਦੇ ਦਰਮਿਆਨ ਜੇਕਰ ਗੱਲ ਕਰੀਏ ਜੀ, 5-6 ਜਨਵਰੀ ਤੱਕ ਕੋਈ ਵੱਡੇ ਲੈਵਲ 'ਤੇ ਸਿਸਟਮ ਹੁਣ ਆਉਂਦਾ ਜਾਪ ਨਹੀਂ ਰਿਹਾ, ਹਾਲਾਂਕਿ ਇੱਕ ਦੋ ਟੁੱਟਵੇਂ ਸਿਸਟਮ ਆਉਣੇ ਆ। ਜੇਕਰ ਗੱਲ ਕਰੀਏ 10 ਤਰੀਕ ਤੱਕ ਤੇ ਇੱਕ 7, 8, 9 ਜਨਵਰੀ ਨੂੰ ਇਹਨਾਂ ਦਿਨਾਂ ਦੇ ਦਰਮਿਆਨ ਸਿਸਟਮ ਆਏਗਾ। ਦੂਜਾ ਸਿਸਟਮ ਲੱਗਣਾ ਜੀ ਲੋਹੜੀ ਨੂੰ 13, 14, 15 ਨੂੰ, ਅਤੇ ਇਹਨਾਂ ਦੋਨਾਂ 'ਚੋਂ ਇੱਕ ਸਿਸਟਮ ਤਗੜਾ ਹੋ ਸਕਦਾ ਜਿਹੜਾ ਕਿ ਕਾਫੀ ਖੇਤਰ ਕਵਰ ਕਰ ਸਕਦਾ, ਚਾਹੇ ਉਹ 8, 9, 10 ਵਾਲਾ ਹੋਵੇ ਜਾਂ ਫਿਰ 11, 12, 13 ਵਾਲਾ ਹੋਵੇ। ਸੋ ਇਹ ਕੁਦਰਤ ਦੇ ਹੱਥ ਐਸਾ ਲਾਗੇ ਜਾ ਕੇ ਜਿਹੜੀ ਸਟੀਕ ਅਨੁਮਾਨ ਹੈ ਜਿਹੜਾ ਬਿਲਕੁਲ ਕਰੈਕਟ ਜਿਹੜਾ ਪ੍ਰੈਡਿਕਸ਼ਨ ਹੈ ਉਹ ਹੋਏਗੀ। ਸੋ ਹਾਲੇ ਦੂਰ ਦੀਆਂ ਗੱਲਾਂ ਨੇ, ਫਿਲਹਾਲ ਅਗਲੇ 4-5 ਦਿਨ ਯੈਲੋ ਅਲਰਟ 'ਤੇ ਨੇ ਅਤੇ ਸੰਘਣੀ ਧੁੰਦ ਹੈ ਜਿਹੜੀ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋਵੇਗੀ। ਪਹਾੜਾਂ ਦੇ ਵਿੱਚ ਬਰਫ਼ਬਾਰੀ ਦਾ ਦੌਰ ਚੱਲਿਆ, ਜਿਹਦੇ ਨਾਲ ਮੈਦਾਨਾਂ ਦੇ ਵਿੱਚ ਠੰਡ ਵਧੀ ਹੈ ਅਤੇ ਆਉਂਦੇ ਦਿਨਾਂ ਦੇ ਦਰਮਿਆਨ ਸੀਤ ਲਹਿਰ ਦੇ ਅਲਰਟ ਹੈ ਜਿਹੜੇ ਉਹ ਵੀ ਜਾਰੀ ਕਰਤੇ ਨੇ। ਸਕਰੀਨ 'ਤੇ ਦੇਖ ਸਕਦੇ ਹਾਂ ਜੀ ਮੌਸਮ ਵਿਭਾਗ ਦੀ ਤਾਜ਼ਾ ਰਿਪੋਰਟ। ਕੱਲ੍ਹ ਦੇ ਲਈ ਔਰੇਂਜ ਅਲਰਟ ਜਾਰੀ ਕੀਤੇ ਗਏ ਨੇ, ਯਾਨੀ ਕਿ ਬੇਹੱਦ ਜ਼ਿਆਦਾ ਸੰਘਣੀ ਧੁੰਦ ਕੱਲ੍ਹ ਦਰਜ ਹੋ ਸਕਦੀ ਹੈ ਹਰਿਆਣਾ, ਰਾਜਸਥਾਨ, ਪੰਜਾਬ ਦੇ ਖੇਤਰਾਂ ਦੇ ਵਿੱਚ। ਅਤੇ ਉਸ ਤੋਂ ਬਾਅਦ ਯੈਲੋ ਅਲਰਟ ਨੇ ਜਿਹੜੇ ਸੀਤ ਲਹਿਰ ਨੂੰ ਲੈ ਕੇ ਔਰ ਜਿਹੜੇ ਧੁੰਦ ਨੂੰ ਲੈ ਕੇ ਅਗਲੇ 5-6 ਦਿਨਾਂ ਲਈ ਜਾਰੀ ਕੀਤੇ ਜਾ ਚੁੱਕੇ ਨੇ, ਯਾਨੀ ਕਿ 3-4 ਜਨਵਰੀ ਤੱਕ ਧੁੰਦ ਤੋਂ ਜਿਹੜੀ ਆ ਕੋਈ ਰਾਹਤ ਨਹੀਂ ਹੈ, ਸੀਤ ਲਹਿਰ ਤੋਂ ਕੋਈ ਰਾਹਤ ਨਹੀਂ ਹੈ। ਅਤੇ ਮੀਂਹ ਵਾਲੇ ਪੱਖ ਤੋਂ ਮੌਸਮ ਸਾਫ਼ ਹੈ, ਬਾਕੀ ਧੁੰਦ ਜਿਹੜੀ ਆ ਜ਼ਿਆਦਾਤਰ ਖੇਤਰਾਂ ਦੇ ਵਿੱਚ ਦਰਜ ਹੋਵੇਗੀ। ਸੋ ਇਹ ਆ ਜੀ ਰਿਪੋਰਟ 5-7 ਜਨਵਰੀ ਤੱਕ। ਬਾਕੀ ਜਿਵੇਂ ਜਿਵੇਂ ਅੰਕੜੇ ਆਉਂਦੇ ਰਹਿਣਗੇ, ਸ਼ੇਅਰ ਤੁਹਾਡੇ ਨਾਲ ਕਰਦੇ ਰਹਾਂਗੇ। ਇਜਾਜ਼ਤ ਦਿਓ, ਧੰਨਵਾਦ।